ਹਾਂਜੀ, ਸਤਿ ਸ੍ਰੀ ਅਕਾਲ ਜੀ। ਤੁਸੀਂ ਜੁੜ ਚੁੱਕੇ ਹੋ ਮੇਰੇ ਪੇਜ ਤੇ ਤੇ ਸਾਡੇ YouTube channel ਤੇ। ਜਿਹੜੀ ਮੈਂ ਹੁਣ ਵੀਡੀਓ ਤੁਹਾਡੇ ਨਾਲ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਕਿਸਾਨ ਮੇਲੇ ਤੇ ਪਾਉਣ ਜਾ ਰਿਹਾ ਹਾਂ, ਇਹ ਵੀਡੀਓ ਜਿਹੜੀ ਤੁਹਾਡੇ ਲਈ ਖਾਸ ਹੋਣ ਵਾਲੀ ਹੈ, ਕਿਉਂਕਿ ਜਦੋਂ ਵੀ ਆਪਾਂ ਮੇਲੇ ਦੇ ਵਿੱਚ ਆਉਂਦੇ ਆ, ਜੋ ਮੇਲੇ 'ਤੇ ਐਂਟਰੀ ਕਰਦੇ ਆ, ਤਾਂ ਉੱਥੇ ਵੱਡੀਆਂ ਵੱਡੀਆਂ ਕੰਪਨੀਆਂ ਦੇ ਸਟਾਲ ਲੱਗੇ ਹੋਏ, ਉੱਥੇ ਲੱਖਾਂ ਲੱਖਾਂ ਕਰੋੜਾਂ ਕਰੋੜਾਂ ਰੁਪਈਆਂ ਦੀ ਮਸ਼ੀਨਰੀ ਆ ਜਿਹੜੀ ਉੱਥੇ ਖੜੀ ਆ। ਉਹ ਸਿਰਫ ਅਸੀਂ ਵੇਖਦੇ ਆ, ਕੋਈ ਪੰਜ ਸੱਤ ਪਰਸੈਂਟ ਜਿਹੜੇ ਕਿਸਾਨ ਹੋਣਗੇ ਉਹ ਬੁਕਿੰਗ ਕਰਾਉਂਦੇ ਹੋਣਗੇ। ਪਰ ਜੇ ਮੇਲੇ ਵਿੱਚ ਆਇਆਂ ਦਾ ਆਪਾਂ ਕੋਈ ਲਾਹਾ ਜ਼ਰੂਰ ਲੈ ਕੇ ਜਾਈਏ। ਇੱਥੇ ਜਿਹੜੀ ਮੈਂ ਚੀਜ਼ ਦਿਖਾਉਣ ਜਾ ਰਿਹਾ, ਇਹ ਜਿਹੜੇ ਮੇਰੇ ਹੱਥ ਦੇ ਵਿੱਚ ਪੈਕਟ ਨੇ, ਇਹ ਸੁਧਰੇ ਹੋਏ ਬੀਜ ਨੇ ਜਿਹੜੇ ਯੂਨੀਵਰਸਿਟੀ ਵੱਲੋਂ ਤਿਆਰ ਕੀਤੇ ਮਿਲਦੇ ਹਨ, ਕਿਉਂਕਿ ਆਪਣੇ ਘਰਾਂ ਦੇ ਵਿੱਚ ਜਗ੍ਹਾ ਤਾਂ ਹੁੰਦੀ ਆ। ਆਪਾਂ ਸਬਜ਼ੀ ਵਾਲੇ ਭਾਈਆਂ ਨੂੰ ਸਵੇਰੇ ਆਪਣੀਆਂ ਬੁੜੀਆਂ ਉਡੀਕਦੀਆਂ ਰਹਿੰਦੀਆਂ ਵੀ ਭਾਈ ਆਇਆ, ਨਿਗਾਹ ਰੱਖਿਓ, ਸਬਜ਼ੀ ਲੈਣੀ। ਆਪਣੇ ਕੋਲੇ ਜਗ੍ਹਾ ਹੁੰਦੀ, ਉੱਥੇ ਆਪਾਂ ਲਾਈਏ। ਦਸ ਤਰ੍ਹਾਂ ਦੇ ਬੀਜ ਆ, ਜਿਵੇਂ ਪਾਲਕ, ਮੇਥੇ, ਸ਼ਲਗਮ, ਮੂਲੀ, ਧਨੀਆ, ਇਸ ਤਰ੍ਹਾਂ ਦੇ ਦਸ ਤਰ੍ਹਾਂ ਦੇ ਬੀਜ ਆ ਜਿਹੜੇ ਆਪਾਂ ਆਪਣੇ ਘਰਾਂ ਦੇ ਵਿੱਚ ਇਹ ਕਿੱਟ ਲਿਜਾ ਕੇ ਆਪਾਂ ਬੀਜ ਸਕਦੇ ਤੇ ਆਪਣੇ ਘਰ ਜੋਗੀ ਜਿਹੜੀ ਸਬਜ਼ੀ ਆ ਉਹ ਆਪਾਂ ਤਿਆਰ ਆਪਾਂ ਨੂੰ ਹੋ ਸਕਦੀ ਆ, ਮਿਲ ਸਕਦੀ ਆ, ਤਾਂ ਜੋ ਆਪਾਂ ਨੂੰ ਸ਼ਹਿਰ ਜਾਂ ਬਾਜ਼ਾਰ ਜਾਣ ਦੇ ਜਾਂ ਭਾਈ ਨੂੰ ਉਡੀਕਣ ਦੀ ਲੋੜ ਨਹੀਂ। ਸੋ ਮੈਂ ਕੈਮਰਾਮੈਨ ਨੂੰ ਕਹੂੰਗਾ ਇੱਧਰ ਦਿਖਾ ਦੇਣ, ਕਿਸਾਨ ਸਾਡੇ ਲਾਈਨਾਂ ਦੇ ਵਿੱਚ ਖੜੇ ਹੋਏ ਨੇ, ਉਹ ਇਹ ਕਿੱਟਾਂ ਖਰੀਦ ਰਹੇ ਨੇ। ਸਿਰਫ ਬਹੁਤ ਸਸਤੀ ਕਿੱਟ ਆ, ਸੌ ਰੁਪਏ ਦੀ ਕਿੱਟ ਆ। ਸੋ ਕਿਸਾਨ ਵੀਰੋ, ਜਦੋਂ ਵੀ ਮੇਲੇ ਦੇ ਵਿੱਚ ਆਓ, ਇਹ ਜ਼ਰੂਰ ਖਰੀਦ ਕੇ ਜਾਓ। ਤੇ ਬਾਕੀ ਮੇਲੇ ਦੀਆਂ ਜੋ ਵੀਡੀਓ ਤੁਹਾਡੇ ਨਾਲ ਸਾਂਝੀਆਂ ਕਰੀ ਦੀਆਂ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ ਤੇ ਸਾਡੀ ਹੌਸਲਾ ਅਫਜ਼ਾਈ ਕਰਿਓ। ਧੰਨਵਾਦ ਦੋਸਤੋ।